ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਪੱਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਆ। ਲਓ ਭਾਈ, ਕਰਤੀ ਆ ਵਲੋਗ ਦੀ ਸਟਾਰਟਿੰਗ ਤੇ ਦੇਖੋ ਕਹਿੰਦੇ ਚਾਰ ਚੁਫੇਰੇ ਲੱਗੇ ਹੋਏ ਨੇ ਕਹਿੰਦੇ ਮੇਲੇ ਫਿਰਦੇ ਆਏ ਜੋ ਆ ਕੇ। ਇੱਧਰ ਭਾਂਜਾ ਹੋਇਆ ਰਾਜਸਥਾਨ ਵਾਲਾ ਮੇਰੇ ਵੀਰੋ, ਠੀਕ ਹੈ ਕਿ ਨਹੀਂ? ਤੇ ਓਕੇ ਆ, ਬਸ ਉੱਠਦੇ ਆ, ਦੇਖਦੇ ਆ ਅੱਜ ਕਬੂਤਰ ਕਬੂਤਰਾਂ ਦਾ ਕੀ ਸੀ ਨਾ। ਆਪਣਾ ਇਹ ਪਿੰਜਰੇ ਪੁੰਜਰੇ ਕੱਢੀ, ਇਹਦੇ ਚੋਂ ਮੈਟ ਕੱਢ ਬਾਹਰ ਪਿੰਜਰੇ ਚੋਂ ਮੁੰਡਿਆ। ਤੇ ਬਈ ਜਿਹੜੀਆਂ ਕਬੂਤਰੀਆਂ ਹਨਾ ਚਾਰ ਕੁ, ਮੈਂ ਕਿਹਾ ਉਹਨਾਂ ਨੂੰ ਅੱਜ ਦਾ ਦਿਨ ਧੁੱਪ ਲਵਾ ਦਗੇ, ਫਿਰ ਰੰਗ ਰੂੰਗ ਲਾ ਕੇ ਤੇ ਉਹਨਾਂ ਨੂੰ ਵੀ ਕੱਢ ਲਾਂਗੇ। ਇੱਕ ਇਹ ਹੋ ਗਈ ਜਿਹੜੀ ਉਦੋਂ ਨਿਕਲੀ ਸੀ ਕਬੂਤਰੀ ਹਨਾ, ਤੇ ਇਹ ਪੰਜੇ ਪਾਤੀਆਂ ਜਾਲ 'ਚ। ਕੈਪ ਜਾਂ ਕਿੱਥੇ ਰੱਖਤਾ? ਕੈਪ ਹੋ ਪਿਆ। ਹਾਂ, ਉਹ ਦੇਖੀ ਉਧਰ ਆ ਵੇੜਾ ਕੀ ਨਹੀਂ ਸੁੰਬਰਨਾ,
ਵੇੜਾ ਨਹੀਂ ਸੁੰਬਰਨਾ, ਕਮਰਾ ਸੁੰਬਰਨਾ ਹਾਂ
ਇਹਦੇ ਨਾਲ ਕੱਲਾ। ਠੀਕ ਆ, ਚੰਗਾ ਭਾਈ। ਲਓ ਭਾਈ, ਛਤਰੀਆਂ ਕਰਦੇ ਫਿਰਦੇ ਆ ਸੈੱਟ। ਇੱਕ ਤਾਂ ਉਧਰ ਹੀ ਲਾ ਜਾਂਦੀ ਦਿਖਾ ਮੁੰਡਿਆ, ਇੱਕ ਇੱਧਰ ਲਾ ਤੀ। ਤੇ ਹੁਣ ਆਪਣੀ ਬੈਡ ਖੋਲ ਕੇ ਲਾਈਟਾਂ ਲੂਟਾਂ ਕਰ ਦਈਏ ਇਹਨਾਂ ਦੀਆਂ ਬੰਦ ਆਪਾਂ ਵਿਚਾਰਿਆਂ ਦਾ, ਤੇ ਵਿੰਡੋ ਖੋਲ ਦਿੰਦੇ ਆ। ਫੇਰ ਹੋਰ ਲਓ ਐਵੇਂ ਹੀ ਕੰਮ ਜੀ। ਛੱਡਦੇ ਆ ਨਵੀਆਂ ਕਬੂਤਰੀਆਂ। ਇੱਕ ਤਾਂ ਦੋਵੇਂ ਗੁਲਾਬੀ ਕਾਂਤਰਾਂ ਵਾਲੀ ਹੋ ਗਈ, ਠੀਕ ਆ ਆਪਣੀ ਖੰਡ। ਚੱਲ ਤੇ ਹੋਰ ਵੀ ਲਿਆਉਣਾ, ਇੱਕ ਮਿੰਟ ਰੁਕ। ਇੱਕ ਹੋ ਗਈ ਇਹ ਦੋਵੇਂ ਗੁਲਾਬੀ ਕੱਛਾਂ ਵਾਲੀ। ਚੱਲ ਖੰਡ ਤੂੰ ਵੀ। ਇੱਕ ਇਹ ਵੀ ਛੱਡ ਦਈਏ ਯਾਰ, ਖੱਬੀ ਗੁਲਾਬੀ ਬਗਲ ਵਾਲੀ। ਊਂ ਤਾਂ ਪਾਸੇ ਬਹਿ ਜਾਂਦੀ ਹੁੰਦੀ ਇਹ, ਚੱਲ ਦੇਖੀ ਜਾਊਗੀ, ਮੈਂ ਕਿਹਾ ਜਾਣ ਦੇ ਹਨਾ। ਲਓ ਜੀ, ਕਾਫੀ ਦਿਨਾਂ ਬਾਅਦ ਆਪਣਾ ਗੁਲਾਬੀ ਕੰਡ ਹਰੀ ਕਾਂਤ ਵਾਲਾ ਵੀ ਛੱਡਦੇ ਆ। ਇੱਕ ਦੋ ਦਾਣੇ ਹੈਗੇ ਇਹਦੇ ਅੰਦਰ ਤਾਂ, ਚਲੋ ਜਾਣ ਦੇ, ਦੇਖੀ ਜਾਊਗੀ। ਇੱਕ ਇਹ ਛੱਡ ਦੇ ਆਪਣਾ ਇੱਧਰ ਤਾਂ ਹੀ ਮਾੜਾ ਜਿਹਾ ਦੋ ਮੋਹਰਾਂ ਵਾਲਾ ਕਹਿੰਦੇ ਹਰੇ ਟੂਸੇ ਵਾਲਾ, ਜੇ ਵੀ ਕੱਢ ਦੇ। ਅੱਜ ਸਾਰਿਆਂ ਨੇ ਦੇਣਾਂਗੇ ਨਾ ਪੁੱਤ, ਖੜਕਾ ਨਾ ਕਰ ਬਾਹਲਾ ਇੱਥੇ। ਓਕੇ ਹੋ ਗਈ, ਓਕੇ ਹੋ ਗਈ ਰਿਪੋਰਟ। ਇੱਕ ਇਹ ਛੱਡ ਦੇ ਜੀ, ਝਾਲਰ ਬਗਲ ਤੇ ਟੌਰੀ ਵਾਲੀ, ਠੀਕ ਆ। ਆਹ ਤੁਹਾਨੂੰ ਦੱਸਿਆ ਸਾਰੇ ਜਾਨਵਰਾਂ ਦੇ ਦੇਣਾ ਅੱਜ ਤਾਂ ਕੱਢਾਂਗੇ ਬਾਹਰ। ਹੋਰ ਛੱਡਦੇ ਆ ਗੁਲਾਬੀ ਫੂੰਜ ਵਾਲਾ ਸ਼ਾਹ ਅੱਖਾਂ। ਇਹ ਯਾਰ ਕਿਤੇ ਕਰਦਾ ਕਿਸੇ ਪਾਸੋਂ ਪਾਣੀ ਪੂਣੀ ਪੀ ਕੇ ਆਉਂਦਾ ਮੈਨੂੰ ਲੱਗਦਾ ਹਨਾ। ਹੋ ਸਕਦਾ ਤਾਂ ਜਿਹਦੀ ਵੀ ਨਿਗਾਹ ਰੱਖਾਂਗੇ ਵੀ ਕੀ ਕਰਦਾ ਤੇ ਕਿੱਧਰ ਨੂੰ ਜਾਂਦਾ। ਲਓ ਜੀ, ਤੇ ਨਵੇਂ ਕਬੂਤਰ ਉਡਾਉਣ ਦੀ ਕਰੀਏ ਸਟਾਰਟਿੰਗ ਹਨਾ। ਪਹਿਲੇ ਨੰਬਰ ਤੇ ਕੱਢ ਲੈਂਦਾ ਵੀ ਖੱਟੀਆਂ ਅੱਖਾਂ ਦਾ ਗੁਲਾਬੀ ਟੌਰੀ ਵਾਲਾ ਪੱਠਾ। ਇਹਨੂੰ ਬਾਹ ਦੀਏ ਹੌਲੀ ਕਿਤਨੇ ਜੇ ਬੈਠੂਗਾ ਤਾਂ ਛਤਰੀ ਤੇ। ਬਾਇਆ ਕਿਤਨਾ ਕੀਤਾ, ਬਾਇਆ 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 ਬੈਠ ਹਟਿਆ ਬਈ, ਉੱਡ ਗਿਆ ਤਾਂ ਸਿੱਧਾ ਹੀ। ਤੇ ਦੋ ਕਬੂਤਰ ਉਹ ਵੀ ਆ ਕੇ ਬਹਿ ਗਏ। ਇੱਕ ਤਾਂ ਝਾਲਰ ਬਗਲ ਟੌਰੀ ਵਾਲੀ ਬਾਹਲੇ ਦਿਨਾਂ ਬਾਅਦ ਕੱਢੀ ਹੈ, ਇੱਕ ਆਪਣਾ ਹਰੇ ਟੂਸੇ ਵਾਲਾ ਬਈ। ਤੇ ਦੂਜੇ ਨੰਬਰ ਤੇ ਇਹ ਛੱਡ ਦਈਏ ਜੀ, ਸੱਜੀ ਗੁਲਾਬੀ ਬਗਲ ਖੱਟੀਆਂ ਅੱਖਾਂ ਤੇ ਚਿੱਟੀ ਨੋਕ ਦਾ ਪੱਠਾ ਹਨਾ। ਇਹਨੂੰ ਹੌਲੀ ਕਿਤਨੇ ਛਤਰੀ ਤੇ ਬਿਠਾਉਣ ਦੀ ਤੇਰੀ ਭੈਣ ਦੀ ਤੇਰੀ ਦੀ ਪ- ਚੱਲ ਛੱਡ ਯਾਰ, ਕੋਈ ਗੱਲ ਨਹੀਂ, ਉੱਡ ਜਾਂਦੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਹਦੀ ਇਕੱਲੇ ਦੀ ਨਿਗਾਹ ਰੱਖਣੀ, ਇਹਨੂੰ ਸਿੱਧਾ ਵਾਹੁਣ ਦੀ ਕੋਸ਼ਿਸ਼ ਕਰਨੀ ਆ ਆਪਾਂ। ਤੇ ਟੌਰੀ ਵਾਲਾ ਕਿੱਧਰ ਗਿਆ ਆਪਣਾ? ਟੌਰੀ ਵਾਲਾ, ਟੌਰੀ ਵਾਲਾ ਹੀ ਫਿਰਦਾ ਮੇਰੇ ਹਿਸਾਬ ਨਾਲ ਤਾਂ ਇੱਥੇ ਕਿਤੇ ਖੜ ਜਾਓ। ਉਹ ਟੌਰੀ ਵਾਲਾ ਉੱਚਾ ਹੋ ਗਿਆ ਬਈ, ਟੌਰੀ ਵਾਲਾ ਹੋ ਜਾਂਦਾ।
ਤੇ ਇੱਕ ਇਹ ਹੋ ਗਿਆ ਜੀ ਸ਼ਾਹ ਅੱਖਾਂ, ਚਿੱਟੀ ਨੋਕ, ਹਰਾ ਗੁਲਾਬੀ ਟੂਸਾ ਪੱਠੇ ਦਾ ਬਈ ਹਨਾ। ਤੇ ਪਹਿਲਾਂ ਤਾਂ ਇਹਨੂੰ ਡਰਾ ਡਰੂ ਦੇ, ਜਿਹਨੂੰ ਡਰਾ ਤਾਂ ਹਟ ਜਾ। ਹੁਣ ਇਹਨੂੰ ਬਾਤ ਕੇ ਹੌਲੀ ਨਹੀਂ ਛਤਰੀ ਤੇ, ਠੀਕ ਹੈ। ਆਹ ਸਿਆਣਾ ਹੈ, ਇਹ ਵੀ ਕਮਲੀ ਮਾਰ ਗਿਆ। ਬਾਇਆ ਪੁੱਤ ਬਣੇ ਛਤਰੀ ਤੇ, ਬਾਇਆ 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 ਬਾਇਆ। ਤੇ ਤਿੰਨ ਕਬੂਤਰ ਬਹੁਤ ਆ ਬਈ ਨਵੇਂ ਹਨਾ ਯਾਰ ਅੱਜ ਦੇ ਦਿਨ ਲਈ, ਐਵੇਂ ਮੁੜ ਕੇ ਕੀ ਫਾਇਦਾ। ਇੱਕ ਹੋ ਜਾਂਦਾ ਦੇਖੋ ਸੱਜੀ ਗੁਲਾਬੀ ਬਾਲ ਵਾਲਾ ਨਵਾਂ, ਇੱਕ ਦੋਵੇਂ ਹਰਾ ਗੁਲਾਬੀ ਟੂਸਾ ਮਤਲਬ ਹੋ ਜਾਂਦਾ, ਤੇ ਗੁਲਾਬੀ ਠੂੰਜੀ ਵਾਲਾ ਤਾਂ ਹਨਾ, ਟੌਰੀ ਵਾਲਾ ਵੀ ਫਿਰਦਾ ਹੀ ਇੱਥੇ ਘਰ ਤੇ ਹੀ ਫਿਰਦਾ। ਜੇ ਸਿੱਧੇ ਆ ਗਏ ਤਿੰਨੇ ਹਨਾ, ਸਿਰੇ ਹੀ ਲੱਗ ਜਾਣੀ ਆ। ਆਹ ਦੇਖ ਜਿਵੇਂ ਕਾਹ ਹੁੰਦਾ ਨਵੇਂ ਰੰਗ ਵਾਲਾ, ਕਿਆ ਬਾਤਾਂ ਨੇ। ਤੇ ਟੌਰੀ ਵਾਲਾ ਕਿੱਥੇ ਆ ਯਾਰ? ਕਾਂਤਰਾਂ ਵਾਲੀ ਹੋ ਜਾਂਦੀ ਤੇ ਕੱਛਾਂ ਵਾਲੀ ਵੀ ਨਹੀਂ ਦੀਂਦੀ ਕੁਝ ਹੋਰ। ਕਬੂਤਰ ਜਿਵੇਂ ਇੱਥੇ ਫਿਰਦੇ ਆ, ਆਪੇ ਭੱਜੇ ਜੇ ਫਿਰਦੇ ਯਾਰ, ਹੌਲੀ ਹੌਲੀ ਟਿਕਣਗੇ ਹੁਣ। ਅੱਲਾ ਬਾਬਿਓ, ਇੱਕ ਜਾਨਵਰ ਤਾਂ ਆ ਗਿਆ ਸਿੱਧਾ ਬਈ ਆਪਣਾ ਆਪਣਾ ਹਰੇ ਗੁਲਾਬੀ ਟੂਸੇ ਵਾਲਾ ਬਈ, ਵੀਹ ਕੁ ਮਿੰਟ ਉੱਡ ਕੇ ਸਿੱਧਾ ਛਤਰੀ ਤੇ ਆ ਗਿਆ, ਸਿਰਾ ਲੱਗ ਗਈ। ਹੁਣ ਟੌਰੀ ਵਾਲ ਨੂੰ ਬਾਈ ਜਾਂਦਾ ਮੈਂ, ਆਹ ਹੁੰਦਾ ਟੌਰੀ ਵਾਲਾ ਵੀ ਮਗਰੀ। ਆਇਆ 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 ਆਇਆ। ਬਗਲਾ ਵਾਲਾ ਵੀ ਆਉਂਦਾ ਬਾਬੇ, ਦੋਵੇਂ ਆਈ ਜਾਂਦੇ। ਇੱਕ ਮਿੰਟ ਨੂੰ ਬਾਹ ਹੀ ਲੱਗਿਆ ਪਾਣ। ਆਇਓ ਆਇਓ ਆਇਓ। ਇੱਕ ਮਿੰਟ ਬੋਲ ਜਾ ਮਾਰਨ ਦੇ ਮੈਨੂੰ, ਫੇਰ ਕੰਟਰਾਸਟ ਜਿਹਾ ਬਣੂਗਾ ਇਹਨਾਂ ਦਾ। ਆਹ ਹੁੰਦਾ ਟੌਰੀ ਵਾਲਾ ਵੀ। ਆਇਆ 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 ਆਇਆ। ਤੇ ਟੌਰੀ ਵਾਲਾ ਵੀ ਸਿੱਧਾ ਆ ਗਿਆ ਆਪਣਾ ਬਈ, ਆ ਕੇ ਬਹਿ ਗਿਆ ਜਾਲ ਤੇ ਛਤਰੀ ਤੇ ਬਹਿੰਦਾ ਬਹਿੰਦਾ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਕੱਲਾ ਗੁਲਾਬੀ ਬਗਲ ਵਾਲਾ ਰਹਿ ਗਿਆ ਸੱਜੀ ਵਾਲਾ, ਉਹ ਨਵਾਂ, ਉਹ ਪਾਸੇ ਬੈਠੂ, ਮੈਨੂੰ ਪਤਾ ਉਹਦਾ, ਉਹਨੇ ਸਿੱਧਾ ਨਹੀਂ ਆਉਣਾਗਾ ਤੇ ਬੈਠੂਗਾ ਵੀ ਦਰਖਤ 'ਚ ਉਹ ਨਾਲੇ, ਇੰਨਾ ਵੀ ਦੱਸ ਦਿੰਦਾ ਤੁਹਾਨੂੰ ਮੈਂ। ਉਹੀ ਗੱਲ ਹੋ ਗਈ ਬਾਬੇ, ਮੈਨੂੰ ਲੱਗਦਾ ਕਬੂਤਰ ਆਪਣਾ ਪਾਸੇ ਬਹਿ ਗਿਆ ਸੱਜੀ ਗੁਲਾਬੀ ਬਗਲ ਵਾਲਾ ਬਈ। ਤੇ ਚਲੋ ਕੋਈ ਨਾ, ਮੈਂ ਕਿਹਾ ਇੱਕ ਨਵਾਂ ਹੋਰ ਛੱਡ ਦਈਏ, ਹਰਾ ਫੂੰਜਾ, ਸੱਜਾ ਗੁਲਾਬੀ ਟੂਸਾ, ਇਹ ਵੀ ਸ਼ਾਹ ਅੱਖਾਂ ਬਈ। ਚਲੋ ਇਹ ਸ਼ਾਹ ਅੱਖਾਂ ਦੇ ਦਿੰਦੇ ਆ ਹੁਣ ਜ਼ੋਰ ਪਾ ਵੱਧ ਹਨਾ, ਇਹੀ ਪਾਉਣਗੇ ਪੂਰੀ ਆਪਣਾ। ਚਲੋ ਚਲੋ ਚਲੋ। ਇਹ ਉਹ ਆ ਬਈ ਜਿਹੜਾ ਇੱਕ ਦਿਨ ਖੁੱਡੇ ਚੋਂ ਨਿਕਲ ਗਿਆ ਸੀ ਤੇ ਦੂਜੇ ਦਿਨ ਵਾਪਸ ਆ ਗਿਆ ਸੀ, ਸਫੇਦ ਚਿੱਟਾ ਸ਼ਾਹ ਅੱਖਾਂ, ਕਾਲੇ ਫੂੰਜੇ ਵਾਲਾ ਕਹਿੰਦੇ ਹੁੰਦੇ ਸੀ ਜਿਹਨੂੰ ਛੋਟੇ ਹੁੰਦਾ, ਕਾਲਾ ਫੂੰਜਾ ਹੁੰਦਾ ਸੀ ਜਮਾਂਦਰੂ ਇਹਦਾ। ਤੇ ਲੱਗਦੇ ਹੱਥ ਮੈਂ ਕਿਹਾ ਕਮਰੇ ਦੀ ਵੀ ਸਾਫ ਸਫਾਈ ਕਰਦੀ ਹਨਾ, ਮਿੰਟ ਪੰਜਾਂ ਦਾ ਹੀ ਕੰਮ ਹੁੰਦਾ ਵੈਸੇ, ਉਹ ਢੇਰੀ ਢਾਈ ਰੱਖਦੇ ਆਪਾਂ ਤੇ ਵਧੀਆ ਹੋ ਗਿਆ, ਓਕੇ ਰਿਪੋਰਟਾਂ ਹੋ ਗਿਆ। ਕਮਰੇ ਦੀ ਵੀ ਕਰਤੀ ਆ ਸਾਫ ਸਫਾਈ। ਲਓ ਜੀ, ਬੈਠ ਕੇ ਕਬੂਤਰ ਆ ਗਏ ਲਗਭਗ, ਬਸ ਦੋ ਕਬੂਤਰ ਹੀ ਰਹਿ ਗਏ ਬਈ। ਇੱਕ ਤਾਂ ਦੋਵੇਂ ਗੁਲਾਬੀ ਕਾਂਤਰਾਂ ਵਾਲੀ ਨਵੀਂ ਕਬੂਤਰੀ ਆਪਣੀ ਆ ਆਉਂਦੀ ਸ਼ਾਹ ਅੱਖੀ ਹਨਾ। ਇਹ ਲਗਭਗ ਟਾਈਮ ਕਰ ਗਈ ਸਾਢੇ ਕੁ ਨੌ ਹੋ ਗਏ ਹੋਣਗੇ ਮੇਰੇ ਹਿਸਾਬ ਨਾਲ, ਪਤਾ ਨਹੀਂ, ਬਾਕੀ ਦੱਸ ਦੂੰਗਾ ਦੇਖ ਕੇ ਜਿੰਨੇ ਹੋ ਗਏ ਹੋਏ। ਇਹ ਆਏ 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 ਬਹਿ ਗਈ, ਪਰ ਇੱਕ ਗੱਲ ਗਲਤ ਆ, ਭਾਵੇਂ ਸੰਦਾਂ 'ਚ ਬਹਿ ਗਈ ਜਾ ਕੇ, ਛੇਤੀ ਛੇਤੀ ਲਾਉਣੀ ਪਊਗੀ। ਤੇ ਦੂਜੇ ਬੰਦੀ ਤੇ ਤੁਹਾਨੂੰ ਪਤਾ ਘੰਡ ਵਾਲੇ ਦੀ ਬੰਦੀ ਸੀ, ਹੋਰ ਕਬੂਤਰਾਂ ਦੀ ਬੰਦੀ ਸੀ ਸਾਰਿਆਂ ਦੀ ਹਨਾ। ਤੇ ਊਂ ਲਗਭਗ ਕਬੂਤਰ ਆ ਗਏ ਮੇਰੇ ਹਿਸਾਬ ਨਾਲ। ਫੂੰਜੇ ਵਾਲਾ ਵੀ ਆ ਕੇ ਬੈਠ ਗਿਆ ਛਤਰੀ ਤੇ। ਤੇ ਨਵਿਆਂ 'ਚ ਦੋ ਕਬੂਤਰ ਪਾਸੇ, ਇੱਕ ਤਾਂ ਹਰਾ ਫੂੰਜਾ ਗੁਲਾਬੀ ਟੂਸਾ ਤੇ ਇੱਕ ਸੱਜੀ ਗੁਲਾਬੀ ਬਗਲ, ਉਹ ਦੋਵੇਂ ਕਬੂਤਰ ਪਾਸੇ ਬਹਿ ਗਏ ਯਾਰ। ਲਓ ਜੀ, ਤੇ ਇੱਧਰ ਰੱਖੀਏ ਚਾਰ ਕਬੂਤਰਾਂ ਨੂੰ ਬਦਾਮ, ਠੀਕ ਹੈ ਕਿ ਨਹੀਂ? ਪਹਿਲੇ ਨੰਬਰ ਤੇ ਆਪਣੀ ਟੂਸੇ ਡੰਡੇ ਵਾਲੀ ਹੋ ਗਈ। ਆਇਆ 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 ਪੁੱਤ। ਉਸ ਤੋਂ ਬਾਅਦ ਹੋ ਗਈ ਆਪਣੀ ਸੱਜੇ ਗੁਲਾਬੀ ਟੂਸੇ ਵਾਲੀ। ਆਇਆ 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 ਪੁੱਤ।
ਉਸ ਤੋਂ ਬਾਅਦ ਹੋ ਗਈ ਆਪਣੀ ਸੱਜੀ ਗੁਲਾਬੀ ਕਾਂਤ ਵਾਲੀ, ਠੀਕ ਹੈ। ਉਸ ਤੋਂ ਬਾਅਦ ਹੋ ਗਈ ਆਪਣੀ ਹਰੀ ਗੁਲਾਬੀ ਬਗਲ ਵਾਲੀ। ਆਇਓ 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 ਪੁੱਤ, ਤੇ ਇਹਨਾਂ ਦੇ ਦਈਏ ਭੇੜ ਬਈ। ਤੇ ਇੱਧਰ ਇਹ ਦੋਵੇਂ ਕਬੂਤਰਾਂ ਨੂੰ ਵੀ ਪਾ ਦਈਏ ਬਦਾਮ। ਇੱਕ ਤਾਂ ਹੋ ਗਈ ਆਪਣੀ ਖੱਬੇ ਗੁਲਾਬੀ ਟੂਸੀ ਵਾਲੀ, ਇੱਕ ਹੋ ਗਈ ਸੱਜੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ, ਠੀਕ ਹੈ। ਤੇ ਪਹਿਲਾਂ ਵਾਲੀਆਂ ਨੇ ਬਦਾਮ ਦੇਖ ਲਓ ਬਈ ਖਾਦੇ, ਲਓ ਇਹਨਾਂ ਨੇ ਛੱਡੀ ਪਈਆਂ ਕੀ ਤੁਹਾਡੀ ਭੈਣ। ਚੱਲ ਛੱਡੋ ਯਾਰ, ਤੁਸੀਂ ਆਖੋਗੇ ਹੁਣ ਉਹ ਗਰਮ ਹੋ ਜਾਂਦਾ ਨਾ। ਤੇ ਇੱਧਰ ਇਹ ਕਬੂਤਰਾਂ ਨੂੰ ਰੱਖੇ ਸੀ ਬਦਾਮ ਬਈ, ਇਹਨਾਂ ਨੇ ਵੀ ਨਹੀਂ ਖਾਦੇ, ਗੁੜਕਣ ਦੇ ਜ਼ੋਰ ਹੈ ਇਹਨਾਂ ਦਾ। ਲਓ ਦੇਖੋ, ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਖੁੱਡੇ ਛੱਡ ਕੇ ਦਾਣੇ ਪਾਉਣੇ ਯਾਰ, ਆਪੇ ਕੋਈ ਚੱਕਰ ਨਹੀਂ, ਛੱਡ ਛੁੱਟ ਦਿਆਂਗੇ। ਪਿਆਈਏ ਜੀ ਇੱਧਰ ਪਾਣੀ, ਜਿਹੜੇ ਉੱਡ ਕੇ ਆਏ ਆ ਕੋਈ ਦੋ ਦੋ ਚਾਰ ਚਾਰ ਮਿੰਟ। ਆਇਓ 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 ਆਇਓ। ਡੱਕ ਮੈਂ ਧਰ ਦਿੰਦੇ ਰਹੇ ਇਹਨਾਂ ਨੂੰ, ਆਪੇ ਪੀ ਪੂ ਜਾਣਗੀਆਂ। ਲਓ ਯਾਰ ਪੀ ਲਓ ਪਰਾਂ, ਇਹ ਆਪ ਨਿਬੇੜ ਦਿੰਦੇ ਇੱਕ ਵਾਰੀ 'ਚ ਹੀ। ਪੀ ਲਓ ਪੀ ਲਓ ਪੀ ਲਓ, ਕੋਈ ਚੱਕਰ ਨਹੀਂ। ਇੱਧਰ ਇਹਨਾਂ ਨੂੰ ਵੀ ਰੱਖੀਏ ਬਈ ਜਿਹੜੇ ਕਬੂਤਰ ਛੱਡੇ ਸੀ ਹਨਾ। ਆਇਓ ਪੀ ਲਓ, ਇੱਕ ਵਾਰੀ 'ਚ ਪੀ ਲੈਂਦੇ ਜਿੰਨਾ ਪੀਂਦੇ, ਕੋਈ ਚੱਕਰ ਨਹੀਂ। ਸਹੀ ਹੈ ਸਹੀ ਹੈ, ਓਕੇ ਹੈ ਰਿਪੋਰਟਾਂ। ਕੌਲੀ ਹੋਰ ਭਰ ਕੇ ਰੱਖ ਦਿੰਦੇ ਇਹਨਾਂ ਮੂਹਰੇ। ਤੇ ਜਿਹੜੀਆਂ ਕਬੂਤਰਾਂ ਜਾਲ 'ਚ ਪਾਈਆਂ ਸੀ ਬਈ, ਉਹਨਾਂ ਨੂੰ ਵੀ ਵਾਟਰ ਰੱਖ ਦਈਏ। ਆਇਓ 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 ਆਇਓ, ਇਹਨਾਂ ਨੂੰ ਪੀਣ ਦਿਓ ਡੱਕ ਕੇ। ਉੱਡ ਗਿਆ ਨਾਲ ਤਾਂ ਬਾਅਦ ਦੇ ਧਿਆਂਗਾ ਲੱਗਦਾ ਮੈਨੂੰ ਜਾਲ 'ਚ ਬੈਠਿਆਂ ਬੈਠਿਆਂ। ਦੇਖੋ ਲੈ, ਚੱਲ ਚੱਲ ਚਲੋ ਪੀਓ ਪੀਓ, ਡੱਕ ਕੇ ਪੀਓ। ਆ ਗਏ ਇੱਧਰਲੇ ਘਰੇ ਸੀ, ਰੋਟੀ ਖਾ ਜਾਂਦੀ ਬਈ। ਤੇ ਆਉਣ ਸਾਰ ਮੈਂ ਪਹਿਲਾਂ ਖੁੱਡੇ 'ਚ ਚੱਕੇ ਦਾਣੇ ਆਪਾਂ, ਠੀਕ ਹੈ। ਤੜਕੋ ਤੜਕੀ ਬਹੁਤ ਦਿਮਾਗ ਖਰਾਬ ਕੀਤਾ ਇਹਨਾਂ ਨੇ, ਸਹੀ ਦੱਸਦਾ ਯਾਰ। ਸਾਰਿਆਂ ਨਾਲੋਂ ਵੱਧ ਤੰਗ ਕਰਦੇ ਆ ਨਵੇਂ ਕਬੂਤਰ, ਤੇ ਨਵਿਆਂ ਨਾਲ ਰਲ ਕੇ ਫਿਰ ਪੁਰਾਣੇ ਵੀ ਕਰਨ ਲੱਗ ਜਾਂਦੇ ਆ। ਤੇ ਉਹਨਾਂ ਚੋਂ ਇੱਕ ਕਬੂਤਰ ਆਪਣਾ, ਮਤਲਬ ਪੁਰਾਣਿਆਂ ਚੋਂ ਗੁਲਾਬੀ ਘੰਡ ਤੇ ਹਰੀ ਕਾਂਤਲਾ ਜਿਹੜਾ ਵੱਧ ਜ਼ੋਰ ਜਿਹਾ ਲਾਉਂਦਾ ਹੁੰਦਾ ਸੀ ਨਾ, ਉਹ ਇਹ ਦੋ ਤਿੰਨ ਵਾਰੀ ਤਾੜਿਆ ਨਾ ਤੜਿਆ ਹਨਾ ਵੀ, ਕਈ ਵਾਰੀ ਤਾੜਿਆ, ਤੜੇ ਹੀ ਨਾ ਖੁੱਡੇ ਚ। ਉਹ ਤੋਂ ਬਾਅਦ ਉੱਡ ਅੱਡ ਗਿਆ, ਜ਼ੋਰ ਮਾਰ ਕੇ ਇੱਧਰ ਜੇ ਡਿੱਗ ਪਿਆ, ਪਤਾ ਨਹੀਂ ਕਿੱਧਰ ਯਾਰ। ਮੁੜ ਕੇ ਉਹ ਵੀ ਨਹੀਂ ਮੁੜ ਕੇ ਆਇਆ ਹੈਗਾ, ਮੂੰਹ ਟੱਡੀ ਫਿਰਦਾ ਸੀਗਾ ਹਨਾ। ਇੱਕ ਮੈਂ ਵੀ ਫੁੱਲ ਲੱਗਿਆ ਸੀ, ਮੈਂ ਵੀ ਜਾਣ ਦੇ ਕੋਈ ਨਾ ਯਾਰ, ਘੱਟੋ ਘੱਟ ਵੀ ਹਨਾ ਦਸ ਵਾਰੀ ਪੰਦਰਾਂ ਵਾਰੀ ਮਤਲਬ ਮੈਂ ਛਤਰੀ ਨੀਵੀਂ ਕੀਤੀ, ਦਸ ਪੰਦਰਾਂ ਵਾਰੀ ਖੁੱਡੇ 'ਚ ਨਹੀਂ ਲਿਆ, ਉੱਡ ਜਾ ਕਰ ਉੱਡ ਜਾ ਕਰ ਉੱਡ ਜਾ ਕਰੇ। ਮੈਂ ਤੂੰ ਉੱਡ ਹੀ ਲੈ ਕੋਈ ਨਾ ਫਿਰ ਹੁਣ ਹਨਾ। ਤੇ ਮੁੜ ਕੇ ਇੱਧਰ ਡਿੱਗ ਪਿਆ ਜਾ ਕੇ, ਉਹ ਰੱਬ ਜਾਣੇ ਪਤਾ ਨਹੀਂ ਕਦੋਂ ਕੋਠੀ ਕਾਠੀ ਤੇ ਬਹਿ ਗਿਆ ਹਨਾ। ਹੁਣ ਤਾਂ ਕਦੇ ਪਾਸੇ ਬੈਠਾ ਨਹੀਂ ਸੀਗਾ ਉਹ, ਪਤਾ ਨਹੀਂ ਥੱਲੇ ਥੱਲੇ ਡਿੱਗ ਪਿਆ। ਮੈਂ ਤਾਂ ਦੇਖਿਆ ਵੀ ਸੀ, ਮੈਨੂੰ ਦਿਖਿਆ ਨਹੀਂ ਕਿਸੇ ਪਾਸੇ। ਮੈਂ ਫਿਰ ਕੋਈ ਚੱਕਰ ਨਹੀਂ, ਕੀਤੀ ਦਾ ਫਲ ਪਾਊਗਾ ਆਪਦੀ ਦਾ। ਹਰੇ ਫੂੰਜੇ ਵਾਲਾ ਵੀ ਆ ਗਿਆ ਬਈ ਨਵਿਆਂ ਚੋਂ, ਹਰਾ ਫੂੰਜਾ, ਸੱਜਾ ਗੁਲਾਬੀ ਟੂਸਾ। ਹੁਣ ਕੱਲੀ ਰਹਿ ਗਈ ਬਾਹਰ, ਇੱਕ ਤਾਂ ਸੱਜੀ ਗੁਲਾਬੀ ਬਗਲ ਵਾਲਾ ਕਬੂਤਰ ਰਹਿ ਗਿਆ, ਇੱਕ ਖੱਬੀ ਗੁਲਾਬੀ ਬਗਲ ਵਾਲੀ ਪੁਰਾਣੀ ਕਬੂਤਰੀ ਰਹਿ ਗਈ ਜਿਹੜੀ ਪਾਸੇ ਬਹਿੰਦੀ ਹੁੰਦੀ ਹੈਗੀ। ਦੋ ਹੋਰ ਰਹਿ ਗਏ ਤੇ ਇੱਕ ਘੰਡ ਕਾਂਦਾ ਰਹਿ ਗਿਆ। ਇੱਥੇ ਆ ਗਿਆ, ਇੱਥੇ ਆ ਗਿਆ ਬਾਬੋ, ਜਾਨਵਰ ਵੀ ਇੱਥੇ ਆ ਗਿਆ ਆਪਣਾ। ਹੁਣ ਦਿਖਾਉਣਾ ਤੁਹਾਨੂੰ ਕਿੱਥੇ ਬੈਠਾ ਮੈਂ, ਇੱਕ ਮਿੰਟ।
ਤੇ ਇਹ ਲੱਛਣਾਂ ਨਾਲੋਂ ਪਹਿਲਾਂ ਹੀ ਖੁੱਡੇ 'ਚ ਵੜ ਜਾਂਦਾ ਤੂੰ। ਉਹ ਬੈਠਾ ਸਾਹਮਣੇ ਲੈ। ਚਲੋ ਯਾਰ, ਇਹਨੂੰ ਮੈਂ ਇੱਕ ਮਿੰਟ ਫੜ ਲਿਆਵਾਂ ਉੱਧਰ ਦੀ ਜਾ ਕੇ, ਕਿ ਇੱਧਰ ਦੀ ਉੱਤਰ ਕੇ ਫੜ ਲਾਂ। ਚਲੋ ਦੂਜੇ ਪਾਸੇ ਦੀ ਚੱਲ ਕੇ ਫੜਦੇ ਆਂ ਬਈ, ਉੱਧਰ ਦੀ ਤਾਂ ਉਤਰਨ ਦਾ ਕੋਈ ਸੀਨ ਨਹੀਂ ਬਣਦਾ ਯਾਰ ਹਨਾ, ਬਾਹਲਾ ਗੰਦ ਪਿਆ। ਆਪਾਂ ਆਪਣੇ ਦੂਜੇ ਨਾਲ ਦੇ ਘਰ ਵਾਲਿਆਂ ਦੇ ਨਾ, ਉਹਨਾਂ ਦੇ ਘਰ ਬਈ ਦੀ ਫੜ ਲਿਆਉਣਾ ਚੱਲ ਕੇ। ਉਹ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਬਈ ਹਨਾ, ਮੈਂ ਯਾਰ ਐਵੇਂ ਬਿੱਲੀ ਬੁੱਲੀ ਖਾ ਜੂ, ਕਿਉਂ ਪਾਪ ਲੈਣਾ ਫਿਰ ਹੁਣ ਸਾਹਮਣੇ ਬੈਠਾ ਜਦੋਂ। ਬਾਕੀ ਉਹ ਖਿਜਿਆ ਬਹੁਤ ਸੌਣ ਲੱਗਾ ਅੱਜ, ਇੰਨਾ ਕਹਿਣਾ ਇਹਨਾਂ ਦਾ, ਇੰਨਾ ਕਹਿਣਾ, ਸਾਰੇ ਕਬੂਤਰ ਪੰਦਰਾਂ ਪੰਦਰਾਂ ਹੀ ਉੱਡੇ ਵੀ ਲਾਉਂਦਿਆਂ ਤੋਂ। ਪਰ ਤੁਸੀਂ ਆਪ ਹੀ ਹਿਸਾਬ ਲਾ ਲਓ ਯਾਰ ਹਨਾ, ਕੀ ਹਾਲ ਹੁੰਦਾ ਹੋਊਗਾ ਬੰਦੇ ਦਾ ਫਿਰ। ਹੁਣ ਵੀ ਅੰਦਰ ਲੈਣ ਨੂੰ ਬਦਾਮ ਪਾ ਕੇ, ਉੱਤੋਂ ਅੰਦਰ ਲੈਣੀ ਬਦਾਮ ਖਾਂਦੇ ਡੇ ਕੱਲ ਨੂੰ ਛੱਡਣੇ ਵਾਲੇ। ਚਲੋ ਇੱਧਰ ਦੀ ਜਾਣਾ ਇੱਕ ਮਿੰਟ ਮੈਂ। ਆਇਆ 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 ਆਇਆ। ਉੱਡ ਗਿਆ ਬਾਬੇ ਫਿਰ ਉੱਥੋਂ ਤਾਂ ਡਾਤਾ ਮੈਂ। ਘਰ ਕੰਨੀ ਨੂੰ ਆਇਆ ਸੀ ਛਤਰੀ ਤੇ, ਆ ਗਿਆ ਕਿ ਨਹੀਂ? ਮੇਰੇ ਹਿਸਾਬ ਨਾਲ ਆ ਗਿਆ। ਹਾਂ, ਹੋ ਬੈਠਾ ਆ ਕੇ। ਤੇ ਹੁਣ ਵੀ ਤੇ ਛਤਰੀ ਤੇ ਆਈ ਆ, ਮੈਂ ਗੰਦ ਪਾਉਂਦਾ ਫਿਰਦਾ ਹਨਾ। ਵੈਸੇ ਆਇਆ ਤਾਂ ਪਹਿਲਾਂ ਵੀ ਛਤਰੀ ਤੇ ਸੀਗਾ, ਛਤਰੀ ਤਾਂ ਪੱਕੇ ਆ ਕਬੂਤਰ ਯਾਰ, ਪਰ ਜਦੋਂ ਫਿਰ ਜ਼ੋਰ ਰੱਖ ਕੇ ਬਹਿੰਦੇ ਆ ਬਈ, ਜ਼ੋਰ ਰੱਖ ਕੇ ਬਹਿਣ ਵਾਲਾ ਕਬੂਤਰ ਕਿੱਥੇ ਤੜਦਾ ਮੁੜ ਕੇ ਹਨਾ, ਮਸਤ ਤੇ ਠੱਪੇ ਮਾਰੀ ਜਾਂਦੇ ਆ ਕਬੂਤਰਾਂ ਪਿੱਛੇ। ਉਹ ਆਇਆ ਬੈਠਾ ਸਾਹਮਣੇ। ਚਲੋ ਕਰਾਂ ਅੰਦਰ ਯਾਰ, ਇਹ ਤਾਂ ਜਿਹੋ ਜਿਹੇ ਹੈਗੇ ਆ ਹੈਗੇ ਆ। ਤੇ ਇੱਧਰ ਇਹਨਾਂ ਨੂੰ ਪਿਆ ਦਈਏ ਪਾਣੀ ਯਾਰ ਮਾੜਾ ਮਾੜਾ ਦੋਵੇਂ ਕਬੂਤਰਾਂ ਨੂੰ। ਇਹਨਾਂ ਨੂੰ ਹਿਸਾਬ ਨਾਲ ਪਿਆਉਣਾ ਪਊ ਥੋੜਾ ਜਿਹਾ। ਆਇਆ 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 ਆਇਆ। ਹਾਂ, ਹੁਣ ਪਾਣੀ ਨੂੰ ਵੇਖ ਆਉਂਦਾ ਭੱਜ ਭੱਜ ਕਿਵੇਂ। ਤਾਂ ਵਾਲੇ ਨੂੰ ਵੀ ਰੱਖ ਦਈਏ। ਆਇਆ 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 ਆਇਆ। ਤੇ ਇੱਧਰ ਇਹ ਦੋਵੇਂ ਕਬੂਤਰਾਂ ਨੂੰ ਬਦਾਮ ਰੱਖ ਦਗੇ, ਇਹ ਪਾਣੀ ਖਿੱਚ ਗਈਆਂ ਸੀ। ਆਇਓ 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 ਬੱਤ। ਖੱਬੀ ਗੁਲਾਬੀ ਬਗਲ ਵਾਲੀ ਕਬੂਤਰੀ ਵੀ ਆ ਗਈ ਬਈ, ਇਹਨੂੰ ਵੀ ਤਾੜਦੀ ਅੰਦਰ। ਚੱਲ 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 ਚੱਲ, ਵੈਰ ਨਹੀਂ ਬਾਹਰ ਕੀ ਕਰਦੀ ਏ? ਹੁਣ ਉੱਡ ਨਾ ਜਾਈ ਮੁੜ ਕੇ, ਮੈਂ ਤਾੜਨਾ ਵੀ ਨਹੀਂ ਤੈਨੂੰ, ਪਹਿਲਾਂ ਹੀ ਦੱਸੀ ਜਾਂਦਾ ਮੈਂ। ਚੱਲ ਕੁੱਡਾ, ਕੋਈ ਨਾ, ਬੈਠੀ ਰਹਿ, ਕੋਈ ਚੱਕਰ ਵਾਲੀ ਗੱਲ ਨੀ। ਦੋ ਵਾਰੀ ਇਹਦੇ ਮੂੰਹ ਕੰਨੀ ਵੇਖ ਲਿਆ ਮੈਂ, ਤਿੰਨ ਵਾਰੀ, ਕੋਈ ਚੱਕਰ ਨਹੀਂ। ਖੇਡ ਖੁੱਲੀ, ਮੈਂ ਤਾਂ ਭੇੜਦਾ ਬਾਹਰ। ਦੁਕਾਨ ਤੇ ਜਾ ਜਾਈਏ ਭਾਈ, ਖਾਣ ਦੀ ਚੀਜ਼ ਲਈਏ। ਪਹਿਲਾਂ ਤਾਂ ਇਹਦੇ ਬਸ ਪਾ ਕੇ ਤੇਲ, ਠੀਕ ਹੈ। ਤੇ ਬਾਹਰ ਆਪਣਾ ਰਹਿ ਗਿਆ ਸਿਰਫ ਸਪੇਅਰ ਬਈ। ਪੁੱਤ ਬਣੇ ਦੋ ਕੁ ਦੋ ਕੁ ਨਹੀਂ, ਘੰਟਾ ਕੁ ਹੋਰ ਬਾਇਆ, ਫਿਰ ਤੈਨੂੰ ਲਾ ਕੇ ਪਾਣੀ ਪੂਣੀ ਪਿਆ ਕੇ ਤੇ ਤੈਨੂੰ ਫੇਰ ਫਿਰ ਤਾਂ ਹੀ ਬਾ ਦੂੰਗਾ ਮੈਂ। ਇੱਕ ਕਬੂਤਰ ਬਾਹਰ ਆ ਬਈ ਆਪਣਾ ਕੱਲਾ ਨਵਾਂ ਸੱਜੀ ਗੁਲਾਬੀ ਬਗਲ ਵਾਲਾ ਬਸ। ਲਓ ਜੀ, ਕਹਿੰਦੇ ਚੱਕ ਲਿਆਂਦਾ ਦੁਕਾਨ ਤੋਂ ਖਾਣ ਪੀਣ ਵਾਲਾ ਸਮਾਨ ਮੇਰੇ ਵੀਰੋ।
ਆਹ ਵੇਖੋ ਕਤਾ ਕੀ ਪਿਆ, ਉਹ ਆਏ ਨਾ ਚਲੋ ਥੱਲੇ ਵਿਖਾਈ ਜਾਂਦਾ ਨਾ। ਤੇ ਇੱਕ ਹੋਰ ਚੀਜ਼ ਆ, ਬਸ ਚੱਲ ਕੇ ਖਾਣੇ ਪੀਣੇ ਆ। ਗਰਮੀ ਬਹੁਤ ਜ਼ਿਆਦਾ ਆ, ਆਪ ਬਾਹਰ ਨਿਕਲਦੇ ਉਦੋਂ ਪਤਾ ਲੱਗਦਾ ਵੀ ਵਾਕਈ ਲੂ ਆ ਬਈ ਯਾਰ, ਜਾਨਵਰਾਂ ਨੇ ਕੀ ਉੱਡਣਾ ਇੰਨੀ ਗਰਮੀ 'ਚ। ਇੱਧਰ ਕਬੂਤਰਾਂ ਨੂੰ ਬਦਾਮ ਰੱਖ ਦਈਏ ਬਈ, ਜਿਹੜੇ ਉੱਡ ਕੇ ਆਏ ਸੀ। ਬਸ ਸਾਰਿਆਂ ਨੂੰ ਇਕੱਠੇ ਰੱਖ ਦਿੰਦੇ ਹੁੰਦੇ ਹਨਾ ਯਾਰ, ਉਸ ਹਿਸਾਬ ਤੇ ਮਿਕਸ ਜੇ ਕਰਕੇ। ਆਇਓ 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 ਪੁੱਤ, ਵੇਖੋ ਪੈਂਦੇ ਟੁੱਟ ਕੇ। ਹੁਣ ਹਰੇ ਟੂਸ ਵਾਲਾ ਹੀ ਮਾਰੂ ਛਾਲ ਤਾਂ ਤੋਂ ਜੌਨ ਸੀ ਵਾਂਗੂ ਮਾਰ ਮਾਰ ਚੱਲ ਲਾ ਦੇ ਆਰ ਕੇ ਰੈਂਡੀ ਉੱਟਣ ਵਾਂਗੂ। ਨਹੀਂ, ਇਹਨੂੰ ਹਜੇ ਫੌ ਨਹੀਂ ਪੈ ਰਿਹਾ, ਭੈਣ ਕਿੱਥੇ ਛਾਲ ਮਾਰਾਂ, ਥੱਲੇ ਪੈਰ ਧਰਨ ਨੂੰ ਥਾਂ ਹੀ ਨਹੀਂ ਕਹਿੰਦਾ। ਉੱਤਰ ਜਾ ਹੁਣ ਕਿ ਝਾਂਜਰਾਂ ਪਾਂਗਾ ਆ ਗਿਆ। ਤੇ ਥੋੜੇ ਮੋਟੇ ਬਦਾਮ ਆਪਾਂ ਇਹਨਾਂ ਨੂੰ ਵੀ ਰੱਖ ਦਈਏ, ਆਪਣੀਆਂ ਜਿਹੜੀਆਂ ਕਬੂਤਰੀਆਂ ਜਾਲ 'ਚ ਪਾਈਆਂ ਸੀ, ਠੀਕ ਹੈ। ਕਿਰਾਂ ਬਦਾਮ ਖਾਣ ਦਿਓ, ਉਸ ਤੋਂ ਬਾਅਦ ਫਿਰ ਇਹਨਾਂ ਨੂੰ ਦਾਣੇ ਵੀ ਰੱਖਾਂਗੇ। ਤੇ ਥੱਲੜੇ ਕਬੂਤਰ ਤਾਂ ਖਾ ਕੇ ਬਦਾਮ, ਇਹਨਾਂ ਨੂੰ ਉੱਤੋਂ ਦੀ ਦਾਣੇ ਰੱਖ ਦਈਏ ਆਪਾਂ ਵੀ। ਇੱਕ ਮਿੰਟ ਰੁਕੋ, ਆਇਓ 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 ਪੁੱਤ। ਲਓ ਜੀ, ਬਦਾਮ ਲਏ ਸੀ ਖਾ ਇਹਨਾਂ ਨੇ, ਤੇ ਉੱਤੋਂ ਦੀ ਰੱਖ ਦਈਏ ਦਾਣੇ। ਇੱਕ ਮਿੰਟ ਯਾਰ, ਬਿੱਠਾਂ ਲੱਗਣਾ ਤੁਹਾਨੂੰ। ਆਇਓ ਖੰਡੋ, ਖਾ ਲਓ, ਕੋਈ ਚੱਕਰ ਨਹੀਂ। ਹੁਣ ਥੋੜਾ ਜਿਹਾ ਦਿਮਾਗ ਠੰਡਾ ਹੋ ਗਿਆ ਮੇਰਾ ਬੈਠ ਬੈਠ ਦਾ, ਪਹਿਲਾਂ ਤਾਂ ਬਹੁਤ ਗਰਮ ਸੀ, ਹੁਣ ਫੇਰ ਇਹਨਾਂ ਨਾਲ ਆਪਾਂ ਪਿਆਰ ਦੀ ਭਾਸ਼ਾ 'ਚ ਬੋਲਣ ਲੱਗ ਗਏ। ਤੇ ਮੈਂ ਮਾੜਾ ਫੋਨ ਵਲੇਟਾਂ ਆਪਣਾ ਯਾਰ, ਉਹਦੇ 'ਚ ਇਹਦੇ 'ਚ ਫੋਨ ਗਰਮ ਹੋਇਆ ਪਿਆ ਸੀ। ਤੇ ਗਰਮੀ ਬਾਬਿਓ ਅੱਜ ਹੈਗੀ ਐ ਸੰਤਾਲੀ ਡਿਗਰੀ, ਸੰਤਾਲੀ ਡਿਗਰੀ ਟੈਂਪਰੇਚਰ ਹੋਇਆ ਪਿਆ ਬਾਈ ਅੱਜ। ਤੇ ਕਬੂਤਰ ਛੱਡਿਆਂ ਦੇ ਬਈ ਖੁੱਡੇ 'ਚ, ਜਿਹੜੇ ਮੰਨ ਕੇ ਚੱਲੋ ਛੱਡੇ ਸੀ ਅੱਜ ਮਾੜੇ ਮੋਟੇ। ਤੇ ਆਹ ਤੁਹਾਨੂੰ ਪਤਾ ਹੀ ਇਹਦੇ ਨਾਲ ਭੈੜੀ ਹੋਈ ਸੀ ਵਿਚਾਰੇ ਨਾਲ ਹਨਾ, ਘੰਡ ਵਾਲੇ ਨਾਲ। ਤੇ ਇਹਨੇ ਹਜੇ ਪਾਣੀ ਨਹੀਂ ਖਿੱਚਿਆ, ਥੋੜਾ ਜਿਹਾ ਰੱਖੀ ਬੈਠਾ। ਤੇ ਆ ਕਬੂਤਰਾਂ ਜਿਹੜੀਆਂ ਜਾਲ 'ਚ ਟੰਗੀਆਂ ਸੀ ਬਾਹਰ, ਤੇ ਇਹਨਾਂ ਦਾ ਵੀ ਦਾਣਾ ਪਾਣੀ ਹੋ ਗਿਆ ਬਈ, ਇਹਨਾਂ ਨੂੰ ਵੀ ਛੱਡ ਦਈਏ ਖੁੱਡੇ। ਹਾ ਹਾ ਹਾ, ਲੋ ਵਗੀ ਜਾਂਦੀ ਆ ਨਜ਼ਾਰਿਆਂ ਵਾਲੀ ਬਾਹਰ ਬਾਬੇ। ਕਿਆ ਬਾਤਾਂ ਨੇ ਯਾਰ, ਕਿਆ ਦਿਨ ਖੁੱਲਿਆ ਹਨਾ, ਬਾਬੇ ਨੇ ਕਿਰਪਾ ਕੀਤੀ। ਚਲੋ ਕੋਈ ਨਾ, ਹੁਣ ਥੋੜੇ ਜਿਹੇ ਆਪ ਬੇਵੱਤੇ ਹੋ ਗਏ, ਜੇ ਦਿਨ ਚੰਗੇ ਲੱਗੇ ਆ ਤਾਂ। ਇੱਕ ਮਿੰਟ ਪਹਿਲਾਂ ਇਹਨਾਂ ਦਾ ਡੋਰ ਖੋਲ ਕੇ ਉਹਨੂੰ ਛੱਡਾਂ। ਚਲੋ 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 ਬੇਬੀਜ਼, ਇੱਕ ਇੱਕ ਕਰਕੇ ਜਾਇਓ, ਧੱਕਾ ਮੁੱਕੀ ਨਹੀਂ ਕਰਨੀ ਕਿਸੇ ਨੇ ਵੀ। ਹੋਰ ਰਹਿ ਗਈ ਇੱਕ ਅੱਧੀ? ਨਹੀਂ ਗੰਗਾ ਸਾਰੀਆਂ। ਤੇ ਦੋ ਆ ਰਹਿ ਗਈਆਂ ਸੱਚ ਬਈ, ਇੱਕ ਤਾਂ ਕੱਛਾਂ ਵਾਲੀ, ਇੱਕ ਕਾਂਤਾਂ ਵਾਲੀ, ਇਹਨੂੰ ਵੀ ਛੱਡ ਦਿਆਂ। ਤੇ ਖੁੱਡੇ ਜੱਟ ਚਲੀਏ ਬਈ ਹਨਾ। ਤੇ ਆਪਾਂ ਵੀ ਘਰੇ ਜਾ ਕੇ ਚਾਹ ਚੂਹ ਪੀ ਆ ਕੇ ਉਹਨੇ ਮਾੜੀ ਮੋਟੀ। ਤੇ ਸਪੇਅਰ ਨੇ ਥੱਲੇ ਉਤਰ ਕੇ ਪਾਣੀ ਪੂਣੀ ਪੀ ਲਿਆ ਸੀਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਇਹ ਝੋਟਾ ਕਹਿੰਦਾ ਛਤਰੀ ਤੇ ਬੁੱਕਣਾ ਮੈਂ ਤਾਂ। ਆ ਗਏ ਇੱਧਰਲੇ ਘਰੇ ਜੀ। ਤੇ ਘੰਡ ਕਾਂਤ ਵੱਲ ਨੂੰ ਬਦਾਮ ਵੀ ਪਾਤੇ ਸੀ ਬਈ, ਦਾਣੇ ਵੀ ਪਾਤੇ। ਤੇ ਹੋਪ ਸੋ ਚੋਬਰ ਰੱਜ ਗਿਆ ਹੋਣਾ ਹੈਗਾ ਹਿਸਾਬ ਜੇ ਦਾ ਹਨਾ, ਪਰ ਜਿਹੜੇ ਹਿਸਾਬ ਤੇ ਇਹਦੇ ਮੂੰਹ ਨਾਲ ਹੋਈ ਹੈ ਉਸ ਹਿਸਾਬ ਤੇ ਤਾਂ ਰੱਜ ਕੇ ਖਾਦਾ ਨਹੀਂ ਹੋਣਾ ਮੈਨੂੰ ਪਤਾ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਇਹਨੂੰ ਛੱਡੀਏ ਖੁੱਡੇ 'ਚ ਆਪਾਂ। ਖੜ ਜਾਓ ਉਹਦੇ। ਲਓ ਜੀ, ਇਹਨੂੰ ਛੱਡਤਾ ਖੁੱਡੇ 'ਚ। ਤੇ ਬਾਹਰ 'ਚ ਇਹਨਾਂ ਦਾ ਪਾਣੀ ਵੀ ਰੈਡੀ ਪਿਆ ਬਈ। ਇਹਦੇ ਵਿੱਚ ਆਪਾਂ ਪਾਇਆ ਅੱਜ ਟੈਟਰਾਸਾਈਕਲਿਨ ਦਾ ਪਾਊਡਰ ਪਾਇਆ ਹਨਾ। ਮੈਂ ਵੀ ਕੋਈ ਯਾਰ ਕੋਈ ਜਾਨਵਰਾਂ ਅੰਦਰ ਮਾੜੀ ਮੋਟੀ ਗੜਬੜ ਹੋਵੇ ਪਰ ਤੁਸੀਂ ਸਮਝਦੇ ਹੋ, ਡੁੱਬਦਾ ਬੰਦਾ ਫਿਰ ਚਾਰ ਚੁਫੇਰੇ ਹੱਥ ਤਾਂ ਮਾਰਦਾ ਹੀ ਹੈ ਕਿ ਨਹੀਂ ਬਾਬਿਓ? ਤੇ ਬਾਕੀ ਆਪਣਾ ਗੁਲਾਬੀ ਬਗਲ ਵਾਲਾ ਨਹੀਂ ਆਇਆ ਵੀ ਹਜੇ, ਸੱਜੀ ਗੁਲਾਬੀ ਬਗਲ ਵਾਲਾ ਤੜਕੇ ਦਾ ਜਦੋਂ ਦਾ ਛੱਡਿਆ ਬਸ ਘੰਟਾ ਅੱਧਾ ਘੰਟਾ ਦਿਸਿਆ ਜਾਂਦਾ ਉੱਡਿਆ, ਫਿਰ ਉਦੋਂ ਬਾਅਦ ਜਮਾਂ ਵੀ ਨਹੀਂ ਦਿਸਿਆ ਵੀ ਕਿੱਧਰ ਕੁੱਧਰ ਗਿਆ। ਮਤਲਬ ਜਿਹੜੇ ਕੰਮ ਦੇ ਜਾਨਵਰ ਆ ਬਈ ਉਹ ਐਂ ਖਰਾਬ ਹੋ ਜਾਂਦੇ ਹਨ। ਇਹ ਉਹਦਾ ਭਰਾ ਸੀ ਜਿਹੜੀ ਉੱਥੇ ਛੱਡੀ ਸੀ ਕੱਚ ਕਾਂਤ ਵਾਲੀ ਆਪਣੀ। ਲਓ ਜੀ, ਪਾਤਾ ਵਾਟਰ ਦੋਵੇਂ ਖੁੱਡਿਆਂ 'ਚ ਵਿਦ ਟੈਟਰਾਸਾਈਕਲਿਨ ਪਾਊਡਰ ਮਿਕਸਡ ਹਨਾ। ਉਹ ਬੱਗਾ ਪਹਿਲਾਂ ਕਹਿਣਾ ਥੋੜਾ ਜਿਹਾ ਮੈਂ ਉਹ ਕਰ ਦਿੰਦਾ, ਸੈਂਟੈਂਸ ਖਰਾਬ ਕਰ ਦਿੰਦਾ ਹੈਗਾ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਇੱਧਰ ਵੀ ਪੀ ਜਾਂਦੇ ਆ। ਓਕੇ ਰਿਪੋਰਟਾਂ। ਤੇ ਮੇਰੀ ਰਾਏ ਯਾਰ ਅੱਜ ਸ਼ਹਿਰ ਚੱਲ ਕੇ ਅੱਗੇ ਨਾ ਮਨਸਾਰੀ ਕੋਲੇ ਸਮਾਨ ਸਮੂਨ ਚੱਲਿਆ ਕੋਲ, ਤੁਹਾਨੂੰ ਪਤਾ ਹੀ ਹੈ। ਤੇ ਇੱਧਰ ਆਪਣੇ ਬੈਡ ਕਾਲੇ ਕਬੂਤਰਾਂ ਨੂੰ ਵੀ ਦਾਣੇ ਪਾ ਦਈਏ ਬਈ, ਠੀਕ ਹੈ। ਇੱਕ ਮਿੰਟ, ਦਾਣੇ ਇਕੱਠੇ ਹੀ ਛੱਡਦੇ ਆ ਸਾਰੇ ਇਹਨਾਂ ਨੂੰ। ਤੇ ਪਾਣੀ ਦਾ ਵੀ ਭਰਤ ਕੇ ਵੀ ਇਹਨਾਂ ਦਾ ਹੱਕੀ ਨਾਲ ਲੈਂਦੇ ਹੁੰਦੇ ਆਪਣਾ ਮੱਟੀ ਕਹਿ ਲਗੇ ਤੌੜਾ ਕਹਿ ਲਗੇ। ਓਕੇ ਹੋ ਗਈ ਜੀ ਰਿਪੋਰਟ ਦੀ ਢਾਕ। ਤੇ ਹੁਣ ਘਰ ਵਾਲੇ ਕਬੂਤਰਾਂ ਨੂੰ ਦਾਣੇ ਪਾਏ ਚੱਲ ਕੇ, ਵੱਡੇ ਕਬੂਤਰ ਤੇ ਕਬੂਤਰਾਂ ਨੂੰ ਵੀ ਦਾਣੇ ਪਾਈ ਚੱਲੀਏ। ਪਹਿਲਾ ਨੰਬਰ ਆਪਣੀਆਂ ਖੰਡਾਂ ਦਾ, ਆਇਓ ਪੁੱਤ। ਤੇ ਦੂਜੇ ਨੰਬਰ ਤੇ ਜੀ ਆਪਣੇ ਕਬੂਤਰ। ਇੱਕ ਮਿੰਟ, ਉਹ ਤੁਹਾਡੀ ਧੀ ਦੀ ਦੇਖਿਓ ਕਿਤੇ ਕੋਈ ਬਾਹਰ ਨਾ ਫਲਾਈ ਕਰ ਜਿਓ, ਠੀਕ ਹੈ, ਖੜ ਜਾਓ। ਲਓ ਭਾਈ, ਇਧਰ ਇਹਨਾਂ ਨੂੰ ਵੀ ਰੱਖਦੇ ਆ ਦਾਣੇ। ਤੇ ਬਾਬੇ ਉੱਡਣ ਵਾਲੇ ਕਬੂਤਰਾਂ ਦੇ ਨਾਲ ਨਾਲ ਬਈ ਹਨਾ ਵੱਡੇ ਕਬੂਤਰਾਂ ਦਾ ਵੀ ਖਿਆਲ ਓਨਾ ਹੀ ਰੱਖਿਆ ਕਰੋ। ਤੇ ਮੰਨ ਕੇ ਚਲੋ ਇਹਨਾਂ ਨੂੰ ਵੀ ਅੱਜ ਪਾਣੀ 'ਚ ਐਡ ਕੀਤਾ ਆਪਾਂ ਸਮਾਨ ਹਨਾ, ਕੋਈ ਠੰਡੀਆਂ ਚੀਜ਼ਾਂ, ਠੰਡਾ ਪਾਣੀ ਆ ਦੋ ਤਿੰਨ ਚੀਜ਼ਾਂ ਦਾ, ਉਹ ਮਤਲਬ ਮੰਨ ਕੇ ਚੱਲ ਵੀ ਵਰਕ ਕਰ ਰਿਹਾ, ਉਹ ਚੀਜ਼ ਚੰਗੀ ਆ। ਉਹ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰਾਂਗੇ। ਨਾਲੇ ਕੁਛ ਅੱਜ ਹੋਰ ਨਵੇਂ ਨੁਕਤੇ ਲੈ ਕੇ ਹਨਾ ਕਰਦੇ ਆਂ ਟਰਾਈ, ਉਹ ਵੀ ਬਈ ਵਰਕ ਕੀਤੇ ਤਾਂ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ ਹਨਾ। ਨਾਰਮਲ ਜੇ ਠੰਡੇ ਪਾਣੀ ਆ ਕਬੂਤਰਾਂ ਨੂੰ ਮਤਲਬ ਅੰਦਰ ਸੈੱਟ ਰੱਖਦੇ ਆ ਕਬੂਤਰਾਂ ਦਾ। ਚੱਕ ਲਿਆ ਜੀ ਸਮਾਨ, ਠੀਕ ਹੈ।
ਹੈ ਓਏ, ਪੰਦਰਾਂ ਵੀਹ ਜਾਂ ਠੰਡੀਆਂ ਪਈਆਂ ਨੇ
ਹਾਂ, ਸਾਰਾ ਪਾਣੀ ਸਾਡੇ ਕੋਲ ਹੀ ਦੱਸਤਾ ਸੀ ਕਿਸੇ ਨੇ ਕੋਈ, ਮਤਲਬ ਅਸੀਂ ਆਪਦਾ ਹੋਰ ਸਮਾਨ ਲੈਣ ਆਏ ਸੀ, ਕੋਈ ਹੋਰ ਭਰਾ ਤੋਂ ਪਾਣੀ ਲੈਣ ਆਏ ਸੀ ਕਬੂਤਰਾਂ ਵਾਲਾ, ਉਹ ਬਾਈ ਉਵੇਂ ਬੋਲ ਬੋਲ ਕੇ ਦੱਸੀ, ਉਹ ਬੜਾ ਤੇਜ਼ ਪਾਣੀ ਬਣਾਈ ਬੈਠੀ ਸੀ ਸੋਲਾਂ ਸਤਾਰਾਂ ਚੀਜ਼ਾਂ ਦਾ ਹਨਾ। ਚਲੋ ਮੈਂ ਕਿਹਾ ਵੀ ਜਿਵੇਂ ਜਿਹਦਾ ਲੋਟ ਲੱਗਦਾ ਠੀਕ ਹੈ ਕਿ ਨਹੀਂ।
ਵਿੱਚ ਬਰਫ਼ ਪਾ ਲੈ ਵਿੱਚ।
ਹਾਂ ਚਲੋ ਆਪਾਂ ਸਮਾਨ ਲੈ ਲਿਆ ਵੀ ਆਪਣਾ ਕਬੂਤਰਾਂ ਵਾਸਤੇ ਜਿਹੜਾ ਲੈਣਾ ਸੀਗਾ ਆਪਣੀ ਸਾਰੀ ਦੁਕਾਨ ਤੋਂ, ਤੇ ਬਸ ਹੁਣ ਪਿੰਡ ਨੂੰ ਹੀ ਚੱਲਦੇ ਆਂ ਲਗਭਗ।
ਹੁਣ ਇਹ ਕੂਲਰ ਪੁੱਛ ਲਈਏ।
ਕੂਲਰ ਵੀ ਪੁੱਛ ਚੱਲਦੇ ਆ, ਸਹੀ ਗੱਲ ਆ, ਉਹ ਭਾਵੇਂ ਸਮਾਨ ਜਾਂਦਾ। ਲਓ ਜੀ, ਲੱਗਦਾ ਪੀਲੀ ਫਰੂਟ ਬੀਅਰ, ਠੀਕ ਹੈ ਕਿ ਨਹੀਂ? ਗਰਮੀ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੈ, ਠੰਡਕ ਦੀ ਲੋੜ ਹੈ। ਚੱਲ ਭਾਈ ਪੀਲੀ ਫਰੂਟ ਬੀਅਰ ਵੀ, ਤੇ ਬਸ ਹੁਣ ਸ਼ਹਿਰ ਚੋਂ ਨਿਕਲਦੇ ਆਂ ਅਸੀਂ।
ਵੱਢਿਆ ਗਿਆ ਅੰਦਰ ਓਏ, ਵੱਢਿਆ ਗਿਆ।
ਅੰਦਰ ਤਾਂ ਹੋਰ ਨਾ ਕਿਤੇ ਵੜਤਾ ਮੈਂ ਕੋਈ। ਲਓ ਜੀ, ਰੁਕਾਵਟਾਂ ਹੀ ਰੁਕਾਵਟਾਂ ਰਸਤੇ 'ਚ, ਠੀਕ ਹੈ ਕਿ ਨਹੀਂ?
ਲਾ ਦਈਏ ਐਲਈਡੀ ਲਾ ਦੇ।
ਇੱਕ ਮਿੰਟ, ਹੁਣ ਇਹ ਫਾਟਕ ਲੱਗ ਗਈ, ਸਾਨੂੰ ਹੀ ਰੋਕਿਆ ਜਾ ਰਿਹਾ, ਸਾਜ਼ਿਸ਼ ਰਚੀ ਜਾ ਰਹੀ ਹੈ ਜੀ।
ਸਾਨੂੰ ਘਰੇ ਜਾ
ਹਾਂ, ਸਾਡੇ ਬਹੁਤ ਰਸਤੇ 'ਚ ਰੁਕਾਵਟਾਂ ਆ ਰਹੀਆਂ, ਤੁਹਾਨੂੰ ਦੱਸ ਨਹੀਂ ਸਕਦੇ ਅਸੀਂ।
ਰੋਕਣ ਮਾਰੇ ਨੂੰ ਕਰੀ ਜਾਂਦੇ ਆ।
ਹਾਂ, ਇਹਨੂੰ ਐਂ ਵੀ ਸਮਾਨ ਲੈ ਘਰੇ ਨਾ ਜਾ ਵੜਨ ਦੇ। ਆ ਗਏ ਘਰੇ, ਠੀਕ ਹੈ ਕਿ ਨਹੀਂ? ਹੁਣ ਸਾਰਾ ਕਬੂਤਰੀ ਰਹਿ ਗਈ ਸੀਗੀ, ਇਹਨੂੰ ਵੀ ਰੱਖਦੇ ਆ ਦਾਣੇ, ਠੀਕ ਹੈ। ਤੇ ਆਹ ਕੁਝ ਮਾੜਾ ਮੋਟਾ ਸਮਾਨ ਲੈ ਕੇ ਆਂਦਾ ਅਸੀਂ ਹਨਾ, ਐਡਾ ਕੋਈ ਖਾਸ ਚੀਜ਼ ਨਹੀਂ ਹੁੰਦਾ, ਸਾਰਾ ਸੌ ਦੋ ਸੌ ਦਾ ਹੀ ਹੈ ਇਹ, ਠੀਕ ਹੈ ਕਿ ਨਹੀਂ?
ਕਰਕੇ ਦਿਖਾਉਣਾ ਬਾਕੀ ਕਰਕੇ ਪ੍ਰੋਪਰ ਕੁਟਿੰਗ ਕੁਟਿੰਗ ਕਰਕੇ ਦੀ।
ਬਾਲੀ ਹਾਂ, ਕੁੱਟ ਕੱਟ ਕੇ ਸਾਰਾ ਕੁਝ ਤੁਹਾਡੇ ਸਾਹਮਣੇ ਕਰਾਂਗੇ, ਸਾਨੂੰ ਤਾਂ ਕੋਈ ਲੁਕੋੜੀ ਹਨਾ ਵੀ ਅਸੀਂ ਕਿਹੜਾ ਗਾਂਹ ਨੂੰ ਭੈਣ ਕੱਪ ਜਿੱਤ ਜਿੱਤ ਕੇ ਵੀ ਚਵਾਰੇ ਭਰਤੇ ਹੈ ਵੀ ਤੁਸੀਂ ਨਾ ਸਿੱਖ ਲਿਓ ਸਾਡੇ ਤੋਂ ਕੁਝ।
ਮੈਂ ਜਾ ਕੇ ਕਰਦਾ।
ਹੈਂ?
ਜਾ ਕਰ ਮਿਸਤਰੀ ਸਾਹਿਬ ਦਾ ਮੈਂ ਇੱਕ ਸੈੱਟ ਆ ਬਣਾਉਣਾ, ਦੋ ਬਾਅਦ ਨੂੰ ਬਾਜੀ ਜਿੱਤਣੀ।
ਅੱਛਾ। ਠੀਕ ਆ ਬਾਈ।
ਲੰਮਾ ਜਿਹਾ ਮੈਂ ਫੱਟਾ ਲਵਾ ਕੇ ਤੇ ਵੱਡੇ ਵੱਡੇ ਪੰਜ ਪੰਜ ਫੁੱਟੇ ਕੱਪ ਲਈ ਮੈਂ ਕੰਨ ਰੱਖਣਾ ਦਾ ਤੋਂ।
ਹਾਂ। ਬਸ ਸਹੀ ਹੈ, ਠੀਕ ਹੈ। ਇੱਕ ਯਾਰ ਮੇਰੇ ਤੋਂ ਨੁਕਤੇ ਪੁੱਛਦੇ ਬਾਈ ਬਣੇ, ਮਾੜਾ ਮੋਟਾ ਆਪ ਹੀ ਦੇਖ ਲਿਆ ਕਰੋ ਨਾ ਵੀ ਮੈਂ ਤੁਹਾਨੂੰ ਕੀ ਦੱਸਾਂ, ਮੈਨੂੰ ਦੱਸਦੇ ਨੂੰ ਸੰਗ ਆਉਂਦੀ ਆਪ ਨੂੰ ਹਨਾ। ਇੱਕ ਬੰਦਾ ਕੋਈ ਜਿੱਤਿਆ ਹੋਵੇ ਤਾਂ ਦੱਸ ਵੀ ਦੇਵੇ। ਹੁਣ ਹੁਣ ਮੈਥੋਂ ਪੁੱਛਦੇ ਬਾਈ ਇਹ ਕਿਵੇਂ ਕਰੀਏ?
ਮੈਨੂੰ ਪੁੱਛ ਲੈਣ।
ਹੈਂ?
ਖੋਪਿਆ ਤੇਲ ਲਾ ਸੌ ਗ੍ਰਾਮ ਕਬੂਤਰ ਨੂੰ।
ਚੱਲ ਯਾਰ, ਨਹੀਂ। ਸਾਨੂੰ ਚੱਲ ਪਤਾ, ਸਾਨੂੰ ਸਹੀ ਜਾਣਕਾਰੀ ਆ, ਪਰ ਗੱਲ ਆਏ ਆ ਬਈ ਅਸੀਂ ਜਿੱਦੇ ਨਹੀਂ, ਉਹ ਚੀਜ਼ ਸਾਨੂੰ ਲਈ ਬੈਠੀ ਆ ਹਨਾ, ਫਿਰ ਅਸੀਂ ਦੱਸਣ ਜੋਗੇ ਨਹੀਂ ਕਿਸੇ ਨੂੰ ਕੋਈ, ਸਾਡਾ ਕਿਹੜਾ ਇਹਨੇ ਮੰਨਣਾ। ਹਾਂ, ਆਹ ਰੌਲਾ। ਚਲੋ ਕੋਈ ਨਾ, ਚੱਲਦੇ ਆ ਘਰੇ ਕੁਰੇ ਕਰਾ ਬਾਹਰ ਬੂਰ ਭੇੜਦੀ ਹੈ। ਆ ਗਏ ਇੱਧਰਲੇ ਘਰੇ, ਰੋਟੀ ਖਾ ਜਾਂਦੀ ਬਾਬੇ। ਪਹਿਲਾਂ ਮੈਂ ਕਹਿੰਦਾ ਸੀ ਰੋਟੀ ਰਾਟੀ ਹਨਾ, ਰੋਟੀ ਰੋਟੀ, ਹੁਣ ਮੈਂ ਕਹਾਂਗਾ ਰੋਟੀ ਖਾ ਜਾਂਦੀ ਤੇ ਟ੍ਰੀਟਮੈਂਟ ਕਰਦੇ ਆ ਵੀ ਬੋਲਣ ਦਾ ਕਬੂਤਰਾਂ ਦਾ ਹਨਾ। ਦੇਖੋ ਤੁਹਾਡੇ ਸਾਹਮਣੇ ਹੀ ਆ ਯਾਰ, ਐਂ ਮਿਹਨਤਾਂ ਲਾਉਣੀਆਂ ਪੈਣਗੀਆਂ ਬਈ, ਕੋਈ ਫੇਰ ਚਾਰ ਗੇੜੇ ਲਿਆਇਆ ਕਰਨਗੇ, ਨਹੀਂ ਤਾਂ ਗਰਮੀ ਬਾਹਲੀ ਆ ਬਈ ਹਨਾ। ਇਹ ਚੱਕਰ ਕੀ ਆ ਤਾਂ ਬਈ ਥੋੜਾ ਜਿਹਾ ਕੁਛ ਚੀਜ਼ਾਂ ਦਾ ਠੰਡਾ ਪਾਣੀ ਆ ਬਈ, ਤੇ ਮੰਨ ਕੇ ਚੱਲ ਜਿਹੜੇ ਕਬੂਤਰ ਉੱਡ ਕੇ ਆਉਂਦੇ ਆ, ਮੰਨ ਕੇ ਚੱਲ ਵੀ ਜਿਹੜੇ ਥਾਂ ਤੇ ਗਰਮੀ ਆ ਬਈ ਤੇ ਰਿਹਾਇਸ਼ ਤੇ ਉੱਡਦੇ ਆ, ਡੇਲੀ ਕਬੂਤਰਾਂ ਅੰਦਰ ਗਰਮੀ ਪੈਂਦੀ ਆ ਤੇ ਡੇਲੀ ਕਬੂਤਰਾਂ ਦੀ ਗਰਮੀ ਕੱਢਣੀ ਪਿਆ ਕਰੂ ਇਹ ਉਡਾਉਣੇ ਆ ਤਾਂ ਹਨਾ। ਤਾਂ ਕਰਕੇ ਜਿਹੜੇ ਉਹ ਅੱਜ ਉੱਡ ਕੇ ਆਏ ਬਈ ਉਹਨਾਂ ਨੂੰ ਦਿੰਨਾ ਇਹ ਇੱਕ ਇੱਕ ਐਮ ਐਲ ਇਹ ਤੇ ਵਿੱਚ ਅੱਠ ਅੱਠ ਐਮ ਐਲ ਫੋਕਾ ਪਾਣੀ ਪਾ ਕੇ ਸਿੰਪਲ ਇਹ ਤਿੰਨ ਚੀਜ਼ਾਂ ਦਾ ਠੰਡਾ ਪਾਣੀ ਬਣਾਇਆ, ਨਾਰਦਾਨਾ, ਸਫੈਦ ਜੀਰਾ ਤੇ ਜੰਗਲੀ ਪੁਦੀਨਾ। ਤੇ ਉਧਰ ਕਬੂਤਰਾਂ ਦੇ ਡਿਊਟੀ ਲਾਤੀ ਬਈ ਹਨਾ, ਸਾਰੇ ਚੈੱਕ ਕਰ ਲਏ, ਪਾਣੀ ਪੂਣੀ ਦੇ ਤਾਂ ਏ ਟੂ ਜ਼ੈਡ ਸਾਰਾ ਕੁਝ ਓਕੇ ਰਿਪੋਰਟਾਂ ਕਰਤੀਆਂ ਵੀ ਕੱਲ ਨੂੰ ਸਵੇਰ ਸੱਤ ਵਜੇ ਦੇਖਾਂਗੇ ਉੱਠ ਕੇ। ਤੇ ਆਪਣਾ ਸਪੇਅਰ ਲਾ ਦਈਏ ਬਈ। ਤੇ ਜਿਹੜਾ ਨਵਾਂ ਕਬੂਤਰ ਸੀ ਸੱਜੀ ਗੁਲਾਬੀ ਬਗਲ ਵਾਲਾ ਹਨਾ, ਤੇ ਉਹ ਨਹੀਂ ਆਇਆ ਬਈ। ਮੈਨੂੰ ਪਤਾ ਕੰਮ ਦੇ ਕਬੂਤਰਾਂ ਹੀ ਖਰਾਬ ਹੁੰਦੇ ਹੁੰਦੇ ਆ। ਲਓ ਜੀ ਚੱਕ ਲਿਆ, ਬੜਾ ਸਿਆਣਾ ਜਾਨਵਰ ਹੈ, ਤੁਹਾਨੂੰ ਦੱਸਿਆ ਹੀ ਆ ਹਨਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ, ਤਾਂ ਵਿਚਾਰੇ ਨੂੰ ਹੱਥ ਤੇ ਬਹਾ ਲਓ ਤੇ ਬਸ ਚੱਲ ਠੱਪੇ ਮਾਰਦਾ ਜਾਊ ਅੰਦਰ। ਓਕੇ ਰਿਪੋਰਟਾਂ ਵੀ ਉਹ ਵਿੰਡੋ ਭੇੜ ਤੇ ਸਾਹਮਣੇ। ਤੇ ਕਰਦੀ ਭਾਈ ਵਲੌਗ ਦੀ ਐਂਡਿੰਗ। ਇੱਕ ਮਿੰਟ ਪਰ ਤਾਂ ਇਹਨੂੰ ਪਾਸੇ ਰੱਖਾਂ ਮੈਂ। ਕੀ ਕੇਸਰ ਬਦਾਮ ਹੁੰਦਾ ਕੀ ਹੁੰਦਾ? ਹਾਂ, ਬਹੁਤ ਸਵਾਦ ਹੁੰਦਾ ਭਾਈ, ਇਹ ਵੀ ਘੈਂਟ ਚੀਜ਼ ਹੈ, ਫਰੂਟ ਬੀਅਰ ਨਾਲੋਂ ਤਾਂ ਅੱਸੀ ਚੀਜ਼ ਹੈ। ਤੇ ਬਸ ਠੀਕ ਆ ਯਾਰ ਹਨਾ, ਸੌਂਨੇ ਆ। ਮੰਨ ਕੇ ਚੱਲ ਅੱਜ ਨਹਾਤਾ ਨੂਤਾ ਨਹੀਂ ਗਿਆ, ਨਹਾਉਣ ਦੀ ਕੋਸ਼ਿਸ਼ ਬਹੁਤ ਕੀਤੀ ਮੈਂ, ਬਹੁਤ ਜ਼ੋਰ ਮਾਰਿਆ ਮੈਂ, ਪਰ ਨਹੀਂ ਬਾਈ, ਸਰੀਰ ਜਮਾਂ ਟੁੱਟਿਆ ਪਿਆ ਤਾਂ ਹਨਾ, ਬਾਹਲੀ ਭਕਾਈ ਕਰਾਈ ਕਬੂਤਰਾਂ ਨੇ। ਫਿਰ ਵੀ ਇੱਕ ਕਬੂਤਰ ਹਜੇ ਮੁੜਿਆ ਨਹੀਂ ਆਪਣਾ, ਤੁਹਾਨੂੰ ਪਤਾ ਹੋਣਾ ਗੁਲਾਬੀ ਬਗਲ ਵਾਲਾ। ਤੇ ਮੈਂ ਬਸ ਨਾ ਪਹੁੰਚ ਨਹੀਂ ਸੀ ਨਹਾਉਣ ਦੀ, ਲੇਟ ਵਾਲੇ ਹੋਏ, ਸਾਢੇ ਦਸ ਗਿਆਰਾਂ ਵਜੇ ਪਏ ਹੋਣਗੇ ਨਾ। ਮੈਂ ਸੌਂ ਹੀ ਆਈਏ ਬਈ, ਕੱਲ ਨੂੰ ਫੇਰ ਮੱਥਾ ਲਾਉਣਾ ਇਹਨਾਂ ਨਾਲ, ਤਾਂ ਕਰਕੇ। ਓਕੇ ਬਾਈ, ਬਸ ਠੀਕ ਆ ਹਨਾ, ਤੇ ਬਸ ਕੱਲ ਨੂੰ ਮਿਲਦੇ ਆ, ਬਾਏ ਬਾਏ।